yaar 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 saab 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 hain mukhtari hain saab director ho rahe hain ye side job kiya hai to mukhtari sahab sawat economy chal raha hai batwa de na Bu numara geçti mi? Bir powder'a doğru bir çökme oldu. Akregan'da biraz geçiyor, geçiyor, yeterli geçiyor. Bu muhafız. 2000 2000 एक मिली ਮਾੜੀ ਕਿਸਮ ਆ ਰਹੀ ਹੈ सनी साहब कैसे देखते हैं आप परिवार के साथ दुख बांटने के लिए देखिए हरमेल सिंह जी टा एक पंजाब की राजनीति के बड़े दिग्गज नेता रहे हैं और लोगों के दुख दर्द में वो लगातार श्री को ना पंजाब के लोग बड़ा प्यार हरमेल सिंह जी टोड़ा साहब को करते थे उन्होंने राजनीति की ऊंचाइयों को छुआ और जो जिम्मेवारी चाहे सरकार में मिली है पार्टी में मिली है बखूबी टोडा साहब ने उस उस पार्टी को उस को मजबूती से निर्वहन किया है आज टोडा साहब साढ़े बीच नहीं रहे सिंह जी उनकी यादें हमारे साथ हैं दोनों उनके सपुत्र जो टोड़ा साहब एक रास्ता दे करके गए हैं मुझे पूरा विश्वास है उस रास्ते के ऊपर आगे बढ़ेंगे और उनके कामों को जो उनकी सोच थी और जो वो सोचते थे आम जन के लिए पब्लिक के लिए उस काम आगे बढ़ाने का ये पूरा काम करेंगे हरमेल सिंह ਉੜਾ ਜੀ ਦੀ ਯਾਦ ਦੇ ਹਮਾਰੇ ਨਾਲ ਮੈਂ ਪਰਮ ਪਿਤਾ ਪਰਮਾਤਮਾ ਵਾਹਿਗੁਰੂ ਉਹਨਾਂ ਦੇ ਚਰਣਾ ਵਿੱਚ ਮੈਂ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਣਾ ਵਿੱਚ ਨਿਵਾਜ ਬਖਸ਼ੀ ਪਰਿਵਾਰ ਨੂੰ ਔਰ ਮਿੱਤਰਾਂ ਨੂੰ ਜੋ ਫਾਲੋਅਰਸ ਹੈ ਜੋ ਉਹਨੂੰ ਪਿਆਰ ਕਰਦੇ تھے ਚਾਹੇ ਉਹ ਪੰਜਾਬ ਵਿੱਚ ਹੈ ਜਾਂ ਪੰਜਾਬ ਦੇ ਬਾਹਰ ਹੈ ਤੇ ਵਿਦੇਸ਼ ਵਿੱਚ ਬੈਠੇ ਜਿਨ੍ਹਾਂ ਨੂੰ ਵੀ ਉਹਨਾਂ ਦਾ ਜਾਣ ਦਾ ਦੁੱਖ ਹੋਇਆ ਉਸ ਦੁੱਖ ਨੂੰ ਸਹਿਣ ਕਰਨ ਦੀ ਸ਼ਕਤੀ ਪ੍ਰਦਾਨ ਕਰੇ ਮੈਂ ਗੁਰੂ ਦੇ ਚਰਨਾਂ ਵਿੱਚ। ਸੀਐਮ ਸਾਹਿਬ ਜਿਹੜੇ ਪੰਜਾਬ ਦੇ ਸੀਐਮ ਭਗਵੰਤ ਮਾਨ ਨਹੀਂ ਪਹੁੰਚੇ ਪਰਿਵਾਰ ਦਾ ਕਿਉਂਕਿ ਡੋਡਾ ਸਾਹਿਬ ਦਾ ਜਿਹੜਾ ਨਾਮ ਸੀ ਸਾਰੀ ਰਾਜਨੀਤਿਕ ਪਾਰਟੀਆਂ ਲਈ ਸਾਂਝਾ ਸੀ ਕੀ ਲੱਗਦਾ ਭਗਵੰਤ ਮਾਨ ਨੂੰ ਵੀ ਇਸ ਪਰਿਵਾਰ ਨੂੰ ਪਹੁੰਚਣਾ ਜ਼ਰੂਰ ਚਾਹੀਦਾ ਹੈ? ਨਹੀਂ ਦੇਖਿਏ ਇਹ ਵਿਸ਼ਾ ਅਲੱਗ ਹੈ। ਇਹ ਸੱਤੇ ਨਾਲ ਨਹੀਂ ਹੈ ਕਿਉਂਕਿ ਇਹ ਦੁੱਖ ਦੀ ਗੱਲ ਹੁੰਦੀ ਹੈ। ਕਿਉਂਕਿ ਡੋਡਾ ਸਾਹਿਬ ਮਨੇ ਕਹਾ ਹੈ ਕਿ ਪੰਜਾਬ ਦੀ ਰਾਜਨੀਤੀ ਤੇ ਕੱਦਾਵਰ ਨੇਤਾ ਸੀ ਉਹ ਇੰਨੇ ਬੜੇ ਨੇਤਾ ਸੀ ਲੋਕੀ ਉਹਨਾਂ ਨੂੰ ਪਿਆਰ ਕਰਦੇ ਸੀ ਬੜਾ ਸਨੇਹ ਕਰਦੇ ਸੀ ਕਿਉਂਕਿ ਉਹ ਲੋਕਾਂ ਦੇ ਦੁੱਖ ਸੁੱਖ ਵਿੱਚ 24 ਘੰਟੇ ਸਰੀਖ ਰਹਿੰਦੇ ਸੀ ਐਹੀ ਗੱਲ ਸੀ ਪਰ ਮਨੇ ਇਹ ਗੱਲ ਕਹੀ ਵੀ ਹੈ ਕਿ ਉਹਨਾਂ ਦੇ ਦੋਨੋਂ ਸੁਪੁੱਤਰ ਉਹਨਾਂ ਦੇ ਜੋ ਕੰਮ ਸੀ ਜੋ ਉਹਨਾਂ ਦੀ ਸੋਚ ਸੀ ਜੋ ਲੋਕਾਂ ਨੂੰ ਜਿਸ ਥਾਂ ਤੇ ਚੱਲ ਕੇ ਉਹ ਲੋਕਾਂ ਨੂੰ ਇੰਨਾ بڑا ਨਾਮ ਅਰਮੇਲ ਸਿੰਘ ਜੀ ਟੋੜਾ ਨੇ ਇਸ ਖੇਤਰ ਲਈ ਕਮਾਇਆ ਉਸ ਘਮ ਨੂੰ ਦੋਨੋਂ ਸੁਪੁੱਤਰ ਮਿਲ ਕਰਕੇ ਅੱਗੇ ਪੜਾਉਣ ਦਾ ਕੰਮ karenge ਮੈਨੂੰ ਪੂਰਾ ਵਿਸ਼ਵਾਸ ਹੈ ਔਰ ਜੋਨਾ ਕੀ ਸੋਚ ਧੀ ਉਸ ਨੂੰ ਜ਼ਰੂਰ ਆ ਕੇ ਬਣਾ ਸਰਪੰਦਰ ਕੁਮਾਰ ਪੰਜਾਬ ਤੇ ਹਰਿਆਣਾ ਦਾ ਪਾਣੀ ਦਾ ਬੁੱਧਾ ਬੜੇ ਲੰਬੇ ਸਮੇਂ ਤੋਂ ਤੁਸੀਂ ਚਾਹਦੇ ਹੋ ਪੰਜਾਬ ਪੰਜਾਬ ਤੇ ਹਰਿਆਣਾ ਦਾ ਪਾਣੀ ਹਰ ਹਾਲਾਤ ਕੋਈ ਅਜੀਬ ਗੱਲਾਂ ਦਾ ਤੋ ਇਹ ਗੱਲ ਕਿਉਂ ਕਰਦਾ ਹੈ ਆ ਪਰਮਪੀਤਾ ਪਰਮਾਤਮਾ ਨੇ ਕਿੰਨਾ ਪਾਣੀ ਦੇ ਦਿੱਤਾ ਸੀ ਜੀ ہمارے پاس ਰੁਕਿਆ ਨਹੀਂ ਬੜੀ ਹਮੇ ਮੁਸ਼ਕਿਲ ਹੋਈ ਹੈ ਉਸ ਪਾਣੀ ਨੂੰ ਰੋਕਣ ਦਾ ਕੀ ਹਾਲ ਕਰ ਦਿੱਤਾ ਸਰ ਲੰਡਨ ਦੇ ਵਿੱਚ Mahatma Gandhi ਦੇ ਬੁੱਤ ਨੂੰ ਤੋੜਿਆ ਗਿਆ ਕਿਸ ਤਰ੍ਹਾਂ ਦੇਖਦਾ ਭਾਰਤ ਤੇ ਉਹਨਾਂ ਦਾ ਕੀ ਐਕਸ਼ਨ ਹੋਣਾ ਚਾਹੀਦਾ ਲੰਡਨ ਦੇ ਵਿੱਚ Mahatma Gandhi ਦਾ ਬੁੱਤ ਜਿਹੜਾ ਤੋੜਿਆ ਗਿਆ ਤਾਂ ਦੇਖੀਏ ਇਸ ਪ੍ਰਕਾਰ ਦੀ ਘਟਨਾਵਾਂ ਇਹ ਦੁਰਭਾਗਿਆਪੂਰਨ ਹੁੰਦੀਆਂ ਨੇ ਆਤਮਾ ਗਾਂਧੀ ਜੀ ਕਿਉਂਕਿ ਭਾਰਤ ਦੇ ਉਹ ਆਈਕਨ ਨੇ ਜਿਨ੍ਹਾਂ ਨੇ ਸ਼ਾਂਤੀ ਦੇ ਨਾਲ ਅੰਗਰੇਜ਼ਾਂ ਨੂੰ ਇਹਦਰ ਤੇ ਖਦੇੜਨ ਦਾ ਕੰਮ ਕੀਤਾ ਹੈ ਸੀਐਮ ਸਾਹਿਬ ਜੇਕਰ ਪਹਿਲਾਂ ਦੇ ਐਮਐਲਏ ਨੂੰ ਹਰਿਆਣਾ ਕੋਈ ਤੰਗ ਕਰ ਰਹੀ ਹੈ ਪਠਾਨ ਮਾਜਰਾ ਨੂੰ ਉਹਨਾਂ ਦਾ ਅੱਜ ਦੇ ਪਹਿਲਾਂ ਵੀ ਉਹਨਾਂ ਨੇ ਕਿਹਾ ਸੀ ਕਿ ਹਰਿਆਣਾ ਪੁਲਿਸ ਤੋਂ ਤੰਗ ਕਰਦੀ ਹੈ ਉਹਦੇ ਪਰਿਵਾਰ ਨੂੰ ਤੰਗ ਕਰ ਰਹੀ ਹੈ ਨਹੀਂ ਹਰਿਆਣਾ ਪੁਲਿਸ ਤੋਂ ਕੋਈ ਤੰਗ ਨਹੀਂ ਕਰ ਰਹੀ ਕੋਈ ਪਰਚਾ ਵੀ ਹੋਇਆ ਹਰਿਆਣੇ ਉਹਦੇ ਕੋਈ ਨਹੀਂ ਕੋਈ ਤੰਗ ਨਹੀਂ ਕਰ ਰਹੀ ਹੈ ਜੇਕਰ ਕੋਈ کہیں ਕੋਈ ਦਿੱਕਤ ਹੋਗੀ ਮੇਰੇ ਧਿਆਨ ਵਿੱਚ ਨਹੀਂ ਹੈ ਅਭਿਸ਼ੈ ਸਾਹਿਬ ਸਰ ਭਿੰਦ ਸਿੰਘ ਸਰ ਭਿੰਦ ਸਿੰਘ ਹੋਣ ਵਿਪੱਖ ਦਾ ਨੇਤਾ ਬਣ ਕੇ ਰਹਿਣਾ ਚਾਹੁੰਦਾ ਹਾਂ ਅਸਰ ਕਿਸ ਤਰ੍ਹਾਂ ਦੇ ਨੌਸੈਣੀ ਸਾਹਿਬ ਆਏ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲੈਣੇ ਕੀ ਗੱਲਬਤ ਪਰਿਵਾਰ ਨਾਲ ਕਰਕੇ ਬੜੀ ਵੱਡੀ ਗੱਲ ਹੈ ਜੀ ਕਿ ਜਿਹਨੂੰ ਅਸੀਂ ਮੰਨਦੇ ਆ ਕਿ ਸਾਡਾ ਛੋਟਾ ਭਰਾ ਹੈ ਉਹ ਅੱਜ ਪਰਿਵਾਰ ਨਾਲ ਖੜਾ ਹੈ ਤੇ ਟੌੜਾ ਸਾਹਿਬ ਨੇ ਸਾਰੀ ਜ਼ਿੰਦਗੀ ਪੰਜਾਬ ਲਈ ਸਿੱਖਾਂ ਲਈ ਨਮੈਂਦਗੀ ਕੀਤੀ ਹੈ ਤੇ ਹਰ ਬੰਦੇ ਨੇ ਆ ਕੇ ਆਪਦਾ ਇੱਥੇ ਸੀਸ ਝੁਕਾਇਆ ਹੈ ਤੇ ਸਾਨੂੰ ਵੀ ਬੜੀ ਆਸ ਸੀ ਕਿ ਸਾਡੇ ਪੰਜਾਬ ਦੇ ਸੀਐਮ ਸਾਹਿਬ ਜੇ ਇੱਕ ਵਾਰੀ ਸਾਡੇ ਕੋਲ ਆਉਂਦੇ ਸਾਡਾ ਹੋਰ ਦੁੱਖ ਘਟਦਾ ਸੀਐਮ ਸਾਹਿਬ ਹਰਿਆਣਾ ਆਏ ਉਹਨਾਂ ਦੇ ਨਾਲ ਹਰਿਆਣਾ ਦੇ ਪ੍ਰਦੇਸ਼ ਅਧਿਅਕਸ਼ਾਏ ਉਹਨਾਂ ਨੇ ਵੀ ਸਾਡਾ ਬੜਾ ਆ ਕੇ ਮਾਣ ਵਧਾਇਆ ਪਰਿਵਾਰ ਦਾ ਤੇ ਉਹਨਾਂ ਨੇ ਦੇਖਿਆ ਕਿ ਕਿੰਨਾ ਮਤਲਬ ਲੰਬਾ ਸਮਾਂ ਟੋੜਾ ਸਾਹਿਬ ਨੇ ਇਹ ਆਪਣਾ ਸਫ਼ਰ ਨਿਭਾਇਆ ਤੇ ਕਿੰਨੀ ਸਾਦਗੀ ਨਾਲ ਉਹਨਾਂ ਨੇ ਆਪਣੀ ਜ਼ਿੰਦਗੀ ਬਤੀਤ ਕੀਤੀ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਿਹੜੀ ਨਵੀਂ ਪਨੀਰੀ ਹੈ ਉਹਨਾਂ ਨੂੰ ਵੀ ਇਸ ਘਰ ਤੋਂ ਇਸ ਵਿਰਾਸਤ ਤੋਂ ਸਿੱਖਣਾ ਚਾਹੀਦਾ ਹੈ ਕਿ ਕਿਵੇਂ ਸਾਦਗੀ ਨਾਲ ਇੱਕ ਆਪਣੇ ਦੇਸ਼ ਦੀ قوم ਦੀ ਇਹ ਸੇਵਾ ਨਿਭਾਈਓ ਠੀਕ ਹੈ ਬੜਾ ਜਿਆਦਾ ਸਰ ਕਿਸ ਤਰ੍ਹਾਂ ਆਜੋ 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 ਕੈਮਰੇ ਦਾ ਆਨ ਕਰ ਲਵਾਂਗਾ ਕੋਈ ਨਹੀਂ ਕਰ ਲੂਗਾ ਆਜੋ ਆਜਾ ਭੇਜ ਦੇਣਾ ਹਾਂ ਹਾਂ ਮੈਂ ਭੇਜ ਦੂੰਗਾ ਠੀਕ ਹੈ ਪਾਜੀ ਕਿਸ ਤਰ੍ਹਾਂ ਦੇਖਦੇ ਹੋ ਪਰਿਵਾਰ ਦੇ ਨਾਲ ਸੈਣੀ ਸਾਹਿਬ ਦੁੱਖ ਸਾਂਝਾ ਕਰਨਾ ਹੈ ਨੇ ਦੇਖੋ ਮੇਰੇ ਪਿਤਾ ਸਰਦਾਰ ਹਰਮੇਲ ਸਿੰਘ ਤੋੜਾ ਦੇ ਦਿਹਾਨ ਤੋਂ ਬਾਅਦ ਜਿੰਨਾ ਪਿਆਰ ਜਿੰਨਾ ਸਤਕਾਰ ਸੰਗਤਾਂ ਨੇ ਦਿੱਤਾ ਉਸ ਚੀਜ਼ ਦਾ ਪਰਿਵਾਰ ਸਾਰਾ ਹੀ ਪਰਿਵਾਰ ਹਮੇਸ਼ਾ ਰਣੀ ਰਹੇਗਾ। ਔਰ ਅੱਜ ਹਰਿਆਣੇ ਦੇ ਸੀਐਮ ਉਹ ਆ ਕੇ ਸਾਡੇ ਨਾਲ ਦੁੱਖ ਸਾਂਝਾ ਕਰਕੇ ਗਏ ਨੇ। ਉਹਨਾਂ ਨਾਲ ਅੰਦਰ ਜਦੋਂ ਅਸੀਂ ਬੈਠੇ ਸੀ ਜਦੋਂ ਉਹਨਾਂ ਨਾਲ ਗੱਲਬਾਤ ਹੋਈ ਉਹਨਾਂ ਨੇ ਵੱਡੇ ਪਹਿਲਾਂ ਵੱਡੇ ਟੋੜਾ ਸਾਹਿਬ ਨੂੰ ਨਤਮਸਤਕ ਹੋਈ ਫਿਰ ਸਰ ਹਰਮੇਲ ਸਿੰਘ ਟੋੜਾ ਨੂੰ ਉਹਨਾਂ ਨੇ ਸ਼ਰਦਾ ਦੇ ਫੁੱਲ ਪੇਟ ਕੀਤੇ ਅਸੀਂ ਜਦੋਂ ਉਹਨਾਂ ਨਾਲ ਗੱਲ ਕਰ ਰਹੇ ਸੀ ਉਹ ਕਹਿੰਦੇ ਵੱਡੇ ਟੋੜਾ ਸਾਹਿਬ ਨੂੰ ਬਹੁਤ ਵਾਰੀ ਮਿਲਣ ਦਾ ਮੌਕਾ ਮਿਲਿਆ ਉਵੇਂ ਹੀ ਸਰਦਾਰ ਹਰਮੇਲ ਸਿੰਘ ਟੋੜਾ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਸੀ ਜਿੰਨਾ ਅਸੀਂ ਜਾਣ ਪਾਏ ਉਹ ਹਰ ਉਸ ਇਨਸਾਨ ਨਾਲ ਜਿਹੜਾ ਸੱਚ ਦੇ ਰਾਹ ਤੇ ਚੱਲਦਾ ਸੀ ਉਹਦੇ ਨਾਲ ਹਮੇਸ਼ਾ ਅੜ ਕੇ ਦੁੱਖ ਦੇ ਵਿੱਚ ਸੁੱਖ ਦੇ ਵਿੱਚ ਹਰ ਉਸ ਇਨਸਾਨ ਨਾਲ ਹਮੇਸ਼ਾ ਖੜਦੇ ਰਹੇ ਨੇ ਜੋ ਇੱਕ ਨੇਤਾ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ ਇਹ ਪਰਿਵਾਰ ਹਮੇਸ਼ਾ ਹੀ ਨਿਭਾਉਂਦਾ ਆਇਆ ਅਸੀਂ ਰਣੀਆ ਜਿੱਥੇ ਸੀਐਮ ਸਾਹਿਬ ਦੇ ਸਮੁੱਚੀ ਸੰਗਤ ਦੇ ਜਿਨ੍ਹਾਂ ਨੇ ਜਿਸ ਦਿਨ ਤੋਂ ਤੌੜਾ ਸਾਹਿਬ ਇਸ ਸੰਸਾਰ ਤੋਂ ਗਏ ਨੇ ਉਸ ਦਿਨ ਤੋਂ ਸਾਡੇ ਪਰਿਵਾਰ ਦੇ ਉੱਤੇ ਐਨਾ ਪਿਆਰ ਸਤਿਕਾਰ ਦਿੱਤਾ ਉਹਦਾ ਅਸੀਂ ਕਿਸੇ ਤਰੀਕੇ ਨਾਲ ਜਵਾਬ ਨਹੀਂ ਦੇ ਸਕਦੇ ਔਰ ਹਮੇਸ਼ਾ ਹੀ ਇਹ ਪਰਿਵਾਰ ਰਿਣੀ ਰਹੇਗਾ ਜਿੰਨਾ ਪਿਆਰ ਸਤਕਾਰ ਸਾਨੂੰ ਟੋੜਾ ਸਾਹਿਬ ਦੀ ਡੈਥ ਤੇ ਮਿਲਿਆ ਹਰਿਆਣਾ ਦੀ ਸੀਐਮ ਆ ਗਈ ਪੰਜਾਬ ਦੀ ਸੀਐਮ ਹਲੇ ਤੱਕ ਨਹੀਂ ਪਹੁੰਚੀ ਤੁਹਾਨੂੰ ਲੱਗਦਾ ਟੋੜਾ ਸਾਹਿਬ ਦੇ ਨਾਲ ਸਾਂਝੀ ਜਿਸ ਤਰ੍ਹਾਂ ਹੋਣਾ ਚਾਹੀਦਾ ਸੀ ਦੇਖੋ ਸੀਐਮ ਸਾਹਿਬ ਦੇ ਨਾਲ ਹਰਿਆਣੇ ਵਾਲਿਆਂ ਨਾਲ ਸਾਂ ਸੀਓਏ ਐਸੀ ਕੋਈ ਗੱਲ ਨਹੀਂ ਹੈ ਵੀ सीएम ਭਗਵੰਤ ਮਾਨ ਨਾਲ ਕੋਈ ਸਾਝ ਨਹੀਂ ਹੈ ਜਾਂ ਉਹਨਾਂ ਨੂੰ ਪੰਜਾਬ ਦੇ ਇਤਿਹਾਸ ਬਾਰੇ ਜਾਂ ਕਿਸੇ ਚੀਜ਼ ਬਾਰੇ ਜਾਣਕਾਰੀ ਨਹੀਂ ਹੈ ਪਰ ਕਈ ਵਾਰੀ ਕੋਈ ਮਜਬੂਰੀਆਂ ਹੋ ਜਾਂਦੀਆਂ ਨੇ ਉਸ ਦਿਨ ਧੋਗ ਵਾਲੇ ਦਿਨ ਜਿਹੜੇ ਆਪਣੇ ਹਲਕਾ ਨਾਪਾ ਦੇ ਐਮਐਲਏ ਨੇ ਦੇਵ ਮਾਨ ਜੀ ਉਹਨਾਂ ਵੱਲੋਂ ਸਪੈਸ਼ਲ ਸ਼ੋਕ ਸੰਦੇਸ਼ ਲੈ ਕੇ ਆਏ ਉਤੋਂ ਡਾਕਟਰ ਬਲਬੀਰ ਨੇ ਉਹਨਾਂ ਦਾ ਸ਼ੋਕ ਸੰਦੇਸ਼ ਭੇਜਿਆ ਬੋਲਿਆ ਕੀ ਕਾਰਨ ਨੇ ਕੀ ਨਹੀਂ ਇਹ ਬੇਤਰ ਸੀਐਮ ਸਾਹਿਬ ਸਪਗਵਾਨ ਸਿੰਘ ਮਾਨ ਦਾ ਸਕਦੇ ਨੇ ਵੀ ਉਹ ਕਿਉਂ ਨਹੀਂ ਪਹੁੰਚੇ ਪਰ ਅਸੀਂ ਆਸ ਕਰਦੇ ਸੀ ਵੀ ਜੇ ਉਹ ਆ ਕੇ ਪਰਿਵਾਰ ਨਾਲ ਦੁੱਖ ਸਾਂਝਾ ਕਰਦੇ ਪਰਿਵਾਰ ਨੂੰ ਧਾਰਸ ਮਿਲਦਾ